ਦੀਦਾਰ ਕਰਦੇ ਹਾਂ ਤਾਂ ਉਹਦਾ ਕੋਈ ਮੁੱਲ ਨਹੀਂ ਪੈ ਸਕਦਾ। ਜਦੋਂ ਅਸੀਂ ਅੰਮ੍ਰਿਤ ਵੇਲੇ ਗੁਰੂ ਦੇ ਦਰ ਦੀ ਹਾਜ਼ਰੀ ਭਰਦੇ ਹਾਂ, ਇਹ ਲਾਹਾ ਪ੍ਰਾਪਤ ਕਰਦੇ ਹਾਂ, ਇਹ ਬੜੀ ਅਮੋਲਕ ਦਾਤ ਸਾਨੂੰ ਮਿਲਦੀ ਹੈ। ਤਾਂ ਫਿਰ ਇਹ ਦੀਦਾਰ ਦਾ ਅਸੀਂ ਕੋਈ ਮੁੱਲ ਨਹੀਂ ਪਾ ਸਕਦੇ। ਅੰਮ੍ਰਿਤ ਵੇਲੇ ਗੁਰੂ ਦੇ ਦੀਦਾਰ ਕਰਨੇ, ਜਦੋਂ ਵੀ ਸਮਾਂ ਮਿਲਣਾ ਉਦੋਂ ਦੀਦਾਰ ਕਰ ਲੈਣੇ, ਗੁਰੂ ਦੇ ਦੀਦਾਰ ਦਾ ਕੋਈ ਮੁੱਲ ਨਹੀਂ। ਇੱਥੇ ਵੀ ਪਾਤਸ਼ਾਹ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਕਹਿੰਦੇ ਨੇ, ਹੇ ਮੇਰਿਆ ਮਾਲਕਾ, ਤਾਂ ਫਿਰ ਦੀਦ ਨੇ ਦੀਦਾਰ ਸਾਹਿਬ ਕਸ ਨਾਹੀ ਇਸ ਕਾ ਮੋਲ। ਹੇ ਮਾਲਕ, ਤੇਰਾ ਦਰਸ਼ਨ ਕਰਨਾ ਇੱਕ ਅਮੋਲਕ ਦਾਤ ਹੈ, ਉਹ ਦਾਤ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਤੇਰੇ ਇਸ ਦਰਸ਼ਨ ਦਾ ਕੋਈ ਮੁੱਲ ਨਹੀਂ ਕੀਤਾ ਜਾ ਸਕਦਾ ਹੈ ਜੀ।
ਪਾਕ ਪਰਵਰਦਗਾਰ ਤੂੰ ਖੁਦ ਖਸਮ ਵੱਡਾ ਅਤੋਲ।
ਹਾਂ ਮੇਰੇ ਪਾਤਸ਼ਾਹ ਕਹਿੰਦੇ, ਪਾਕ ਪਰਵਰਦਗਾਰ ਤੂੰ ਖੁਦ ਖਸਮ ਵੱਡਾ ਅਤੋਲ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਆ, ਪਾਕ, ਪਾਕ ਦਾ ਭਾਵ ਹੈ ਇਹ ਪਵਿੱਤਰ, ਪਰਵਰਦਗਾਰ ਹੇ ਪਾਲਣਹਾਰ, ਇਹ ਸਭ ਜੀਵਾਂ ਦੇ ਪਾਲਣਹਾਰਿਆ। ਖੁਦ ਦਾ ਭਾਵ ਤੂੰ ਖੁਦ, ਤੂੰ ਆਪ। ਤਾਂ ਮੇਰੇ ਪਾਤਸ਼ਾਹ ਕਹਿੰਦੇ, ਹੇ ਪਵਿੱਤਰ, ਹੇ ਪਾਲਣਹਾਰ, ਤੂੰ ਆਪ ਸਾਡਾ ਖਸਮ ਹੈ। ਪਾਕ ਪਰਵਰਦਗਾਰ ਤੂੰ ਖੁਦ ਖਸਮ, ਤੂੰ ਖੁਦ ਸਾਡਾ ਮਾਲਕ ਹੈ, ਤੂੰ ਸਾਡਾ ਖਸਮ ਹੈ। ਵੱਡਾ ਅਤੋਲ, ਤੂੰ ਸਭ ਤੋਂ ਵੱਡਾ ਹੈ, ਤੇਰੇ ਤੋਂ ਵੱਡਾ ਕੋਈ ਨਹੀਂ, ਤੂੰ ਸਭ ਦੇ ਨਾਲੋਂ ਵੱਡਾ ਹੈ। ਤਾਂ ਤੇਰੀ ਜਿਹੜੀ ਵੱਡੀ ਹਸਤੀ ਹੈ, ਜਿਹੜੀ ਤੇਰੀ ਤਾਕਤ ਹੈ, ਉਹਨੂੰ ਫਿਰ ਕਿਸੇ ਤਰ੍ਹਾਂ ਵੀ ਤੋਲਿਆ ਨਾਪਿਆ ਨਹੀਂ ਜਾ ਸਕਦਾ ਹੈ ਜੀ।
ਦਸਤਗੀਰੀ ਦੇ ਦਿਲਾਵਰ ਤੂੰ ਹੀ ਤੂੰ ਹੀ ਏਕ।
ਹਾਂ ਪਾਤਸ਼ਾਹ ਕਹਿੰਦੇ ਦਸਤਗੀਰੀ, ਦਸਤ ਦਾ ਭਾਵ ਹੈ ਹੱਥ, ਗੀਰੀ ਦਾ ਭਾਵ ਹੈ ਫੜਨਾ। ਦਸਤਗੀਰੀ ਹੱਥ ਫੜਨ ਦੀ ਕਿਰਿਆ, ਸਹਾਇ ਕਿਸੇ ਦੀ ਸਹਾਇਤਾ ਕਰਨੀ। ਤਾਂ ਫਿਰ ਦਸਤਗੀਰੀ ਦੇਹ, ਦੇਹ ਦਾ ਭਾਵ ਹੈ ਦਸਤਗੀਰੀ ਦੇਹ, ਮੇਰਾ ਹੱਥ ਫੜ ਮੇਰੀ ਸਹਾਇਤਾ ਕਰ।
ਦਿਲਾਵਰ। ਤਾਂ ਫਿਰ ਦਿਲਾਵਰ ਦਾ ਭਾਵ ਹੈ ਹੇ ਦਿਲਾਵਰ, ਹੇ ਸੂਰਮੇ। ਦਿਲਾਵਰ ਦਾ ਭਾਵ ਹੈ ਸੂਰਮਾ। ਤੂੰ ਹੀ ਤੂੰ ਹੀ ਏਕ। ਪਾਤਸ਼ਾਹ ਕਹਿੰਦੇ ਹੇ ਸੂਰਮੇ ਪ੍ਰਭੂ, ਮੇਰੀ ਸਹਾਇਤਾ ਕਰ, ਕਿਉਂਕਿ ਤੂੰ ਬੜਾ ਸਰ ਵੱਡਾ ਸਰਦਾਰ ਹੈ, ਤੂੰ ਸਿਆਣਾ ਹੈ, ਸਭ ਦੇ ਦਿਲ ਪਵਿੱਤਰ ਕਰਨ ਵਾਲੇ, ਤੂੰ ਬੰਧਨਾਂ ਤੋਂ ਛੁਡਾਉਣ ਵਾਲੇ, ਤੇਰਾ ਦਰਸ਼ਨ ਬੜਾ ਅਮੋਲਕ ਹੈ। ਤਾਂ ਫਿਰ ਤੇਰੀ ਹਸਤੀ ਨੂੰ ਤੋਲਿਆ ਨਾਪਿਆ ਨਹੀਂ ਜਾ ਸਕਦਾ। ਹੇ ਸੂਰਮੇ ਪ੍ਰਭੂ, ਤੂੰ ਬੜੀ ਤਾਕਤ ਦਾ ਮਾਲਕ ਹੈ, ਤੂੰ ਮੇਰੀ ਵੀ ਬਾਂਹ ਫੜ, ਮੇਰਾ ਵੀ ਹੱਥ ਫੜ, ਮੇਰੀ ਸਹਾਇਤਾ ਕਰ। ਇੱਕ ਤੂੰ ਹੀ ਮੇਰਾ ਆਸਰਾ ਹੈ, ਮੈਨੂੰ ਤੇਥੋਂ ਬਿਨਾਂ ਹੋਰ ਕਿਸੇ ਦਾ ਆਸਰਾ ਨਹੀਂ। ਤੂੰ ਹੀ ਤੂੰ ਹੀ ਏਕ, ਮੈਨੂੰ ਇੱਕ ਤੇਰਾ ਹੀ ਆਸਰਾ। ਪਰ ਗੁਰਮੁਖ ਪਿਆਰਿਓ, ਅਸੀਂ ਸਾਡੇ ਚੋਂ ਵਿਰਲੇ ਆ ਜਿਹੜੇ ਇੱਕ ਪਰਮਾਤਮਾ ਦਾ ਆਸਰਾ ਲੈ ਕੇ ਚੱਲਦੇ। ਨਹੀਂ, ਅਸੀਂ ਤਾਂ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਆਸਰੇ ਲੈਂਦੇ ਹਾਂ, ਕਿੰਨੇ ਕੁ ਆਸਰੇ ਲੈਣ ਵਾਸਤੇ ਕਰਮ ਕਾਂਡ ਕਰਦੇ ਹਾਂ, ਕਿੰਨੇ ਕੁ ਅਸੀਂ ਮੜੀਆਂ ਮੱਠਾਂ ਤੇ ਜਾਂਦੇ ਹਾਂ, ਪਤਾ ਨਹੀਂ ਕਿੱਥੇ ਕਿੱਥੇ ਅਸੀਂ ਘੁੰਮਦੇ ਤੁਰੇ ਫਿਰਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਉਹ ਭਲਿਆ, ਇਹ ਦੁਨੀਆ ਦੇ ਆਸਰੇ ਕੋਈ ਮਾਇਨੇ ਨਹੀਂ ਰੱਖਦੇ, ਇਹ ਸਦਾ ਕਾਇਮ ਰਹਿਣ ਵਾਲੇ ਨਹੀਂ। ਇਹਨਾਂ ਆਸਰਿਆਂ ਨਾਲ ਗੱਲ ਨਹੀਂ ਬਣਨੀ। ਜੇ ਆਸਰਾ ਲੈਣਾ ਹੈ ਤਾਂ ਇੱਕ ਉਹ ਸੱਚੇ ਪਰਮਾਤਮਾ ਦਾ ਲੈ, ਜਿਸ ਦੇ ਬਾਰੇ ਸਤਿਗੁਰੂ ਜੀ ਇੱਥੇ ਕਹਿੰਦੇ ਪਏ ਹਨ, ਤੂੰ ਹੀ ਤੂੰ ਹੀ ਏਕ, ਹੇ ਮਾਲਕਾ ਤੂੰ ਸਾਡਾ ਹੱਥ ਫੜ, ਸਾਨੂੰ ਤੇਰੇ ਹੀ ਆਸਰਾ ਹੈ। ਹੁਣ ਅਸੀਂ ਆਸਰੇ ਤਾਂ ਬਹੁਤੇ ਲਏ ਹੋਏ ਆ, ਫਿਰ ਪਰਮਾਤਮਾ ਸਾਡਾ ਹੱਥ ਕਿੱਥੇ ਫੜੇ? ਕਿਉਂਕਿ ਸਾਡੇ ਹੱਥ ਤਾਂ ਅਸੀਂ ਹੋਰਨਾਂ ਨੂੰ ਫੜਾ ਰੱਖੇ ਹੈ। ਅਸੀਂ ਪਤਾ ਨਹੀਂ ਕਿੰਨੇ ਕੁ ਕਰਮ ਕਾਂਡਾਂ ਮੜੀਆਂ ਮੱਠਾਂ ਕਿੱਥੇ ਕਿੱਥੇ ਤੁਰੇ ਫਿਰਦੇ ਹਾਂ, ਇੱਕ ਸੱਚੇ ਗੁਰੂ ਤੇ ਸੱਚੇ ਅਕਾਲ ਪੁਰਖ ਨੂੰ ਛੱਡ। ਪਰ ਸਤਿਗੁਰੂ ਜੀ ਕਹਿੰਦੇ ਭਲਿਆ, ਜਦੋਂ ਤੂੰ ਏਦਾਂ ਬੇਨਤੀ ਕਰੇਗਾ, ਛੱਡ ਕੇ ਸਾਰੇ ਸਹਾਰੇ ਇੱਕ ਗੁਰੂ ਦੇ ਦਰ ਦਾ ਆਸਰਾ ਲਵੇਂਗਾ, ਤਾਂ ਉਹ ਤੇਰੀ ਬਾਂਹ ਜ਼ਰੂਰ ਫੜ ਰਹੀ ਲਵੇਗਾ। ਛੱਡ ਕੇ ਆਸਰੇ ਉਹਦੇ ਦਰ ਤੇ ਬੇਨਤੀ ਕਰ ਰਹੇ, ਸੂਰਮੇ ਪ੍ਰਭੂ ਮੇਰੀ ਸਹਾਇਤਾ ਕਰ, ਮੈਨੂੰ ਮੈਂ ਸਾਰੇ ਆਸਰੇ ਛੱਡ ਦਿੱਤੇ ਨੇ, ਹੁਣ ਮੈਨੂੰ ਇੱਕ ਸਿਰਫ ਤੇਰਾ ਹੀ ਆਸਰਾ ਹੈ ਜੀ।
ਕਰਤਾਰ ਕੁਦਰਤ ਕਰਨਾ ਮਾਲਿਕ, ਨਾਨਕ ਤੇਰੀ ਟੇਕ।
ਹਾਂ, ਪਾਤਸ਼ਾਹ ਕਹਿੰਦੇ ਕਰਤਾਰ, ਕਰਤਾਰ ਦਾ ਭਾਵ ਹੈ ਹੇ ਕਰਤਾਰ, ਕੁਦਰਤ ਕਰਨ, ਹੇ ਕੁਦਰਤ ਦੇ ਰਚਨਹਾਰ, ਹੇ ਕੁਦਰਤ ਨੂੰ ਬਣਾਉਣ ਵਾਲਿਆ, ਖਾਲਕ ਨਾਨਕ ਤੇਰੀ ਟੇਕ। ਖਾਲਕ ਦਾ ਭਾਵ ਹੈ ਹੇ ਖਲਕਤ ਦੇ ਮਾਲਕ, ਹੇ ਸਾਰੀ ਦੁਨੀਆ ਦੇ ਮਾਲਕਾ। ਟੇਕ ਦਾ ਭਾਵ ਹੈ ਆਸਰਾ, ਤੇਰੀ ਟੇਕ। ਪਾਤਸ਼ਾਹ ਕਹਿੰਦੇ ਹੇ ਨਾਨਕ, ਉਹਦੇ ਦਰ ਤੇ ਇਹੀ ਅਰਦਾਸ ਕਰਕੇ ਬੇਨਤੀ ਕਰਿਆ ਕਰ, ਹੇ ਕਰਤਾਰ, ਹੇ ਕੁਦਰਤ ਦੇ ਰਚਨਹਾਰ, ਹੇ ਖਲਕਤ ਦੇ ਮਾਲਕਾ, ਮੈਨੂੰ ਇੱਕ ਤੇਰੇ ਹੀ ਸਹਾਰਾ ਹੈ, ਮੈਂ ਹੋਰ ਦੁਨੀਆ ਦੇ ਸਹਾਰੇ ਛੱਡ ਦਿੱਤੇ, ਮੈਂ ਹੋਰ ਕਰਮ ਕਾਂਡ ਛੱਡ ਕੇ ਇੱਕ ਤੇਰੇ ਦਰ ਤੇ ਆ ਡਿੱਗਿਆ ਹਾਂ। ਇਸ ਕਰਕੇ ਕਿਰਪਾ ਕਰਕੇ ਮੇਰਾ ਹੱਥ ਫੜ ਕੇ ਮੇਰੀ ਸਹਾਇਤਾ ਕਰੋ ਜੀ।
ਤਿਲੰਗ ਮਹਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਤਾਂ ਫਿਰ ਜਦੋਂ ਏਦਾਂ ਬੇਨਤੀ ਕਰੇਗਾ, ਉਹਨੇ ਜ਼ਰੂਰ ਤੇਰਾ ਹੱਥ ਫੜ ਲੈਣਾ, ਜ਼ਰੂਰ ਤੇਰਾ ਸਹਾਇਕ ਬਣ ਜਾਣਾ। ਤਾਂ ਹੁਣ ਅਗਲਾ ਸ਼ਬਦ ਤਿਲੰਗ ਮਹੱਲਾ ਪਹਿਲਾ, ਰਾਗ ਤਿਲੰਗ ਹੀ ਹੈ ਗੁਰੂ ਗ੍ਰੰਥ ਸਾਹਿਬ ਦਾ ਚੌਦਵਾਂ ਰਾਗ। ਪਰ ਇਸ ਸ਼ਬਦ ਨੂੰ ਮੇਰੇ ਪਹਿਲੇ ਪਾਤਸ਼ਾਹ ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸੋਹਣੇ ਜਿਹੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੈ। ਘਰ ਦੂਜਾ। ਤਾਂ ਇਸ ਸ਼ਬਦ ਇਹਨਾਂ ਸ਼ਬਦਾਂ ਨੂੰ ਤਿਲੰਗ ਰਾਗ ਦੇ ਦੂਸਰੇ ਘਰ ਦੇ ਵਿੱਚ ਗਾਇਨ ਕਰਨ ਦੀ ਮੇਰੇ ਪਾਤਸ਼ਾਹ ਨੇ ਹਦਾਇਤ ਕੀਤੀ। ਇਥੋਂ ਇਹ ਅੱਠ ਅੱਠ ਪਦਿਆਂ ਵਾਲੇ ਸ਼ਬਦ ਆਰੰਭ ਹੋਣ ਲੱਗੇ ਹੈ। ਤਾਂ ਫਿਰ ਇੱਥੇ ਮੇਰੇ ਪਾਤਸ਼ਾਹ ਨੇ ਮੰਗਲਾਚਾਰਨ ਉਚਾਰਨ ਕੀਤਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹਨਾਂ ਸ਼ਬਦਾਂ ਦੇ ਵਿੱਚ ਭਾਈ ਉਹ ਇੱਕ ਦੀ ਗੱਲ ਹੋ ਰਹੀ ਹੈ, ਜਿਹੜਾ ਉਹ ਇੱਕ ਸਾਰੀਆਂ ਤਾਕਤਾਂ ਦਾ ਮਾਲਕ ਹੈ, ਜਿਹੜਾ ਉਹ ਦੁਨੀਆ ਦਾ ਸਿਰਜਣਹਾਰ ਹੈ, ਦੁਨੀਆ ਦਾ ਪਾਲਣਹਾਰ ਹੈ ਅਤੇ ਦੁਨੀਆ ਦਾ ਵਿਨਾਸ਼ ਕਰਤਾ ਹੈ। ਉਹ ਇੱਕੋ ਪਰਮੇਸ਼ਰ ਵਾਹਿਗੁਰੂ ਹੈ, ਸਭ ਤਾਕਤਾਂ ਦਾ ਮਾਲਕ। ਹੁਣ ਜੇ ਆਪਾਂ ਕਹੀਏ ਫਿਰ ਉਹਨੂੰ ਮਿਲਿਆ ਕਿਵੇਂ ਜਾਵੇ, ਤਾਂ ਮੇਰੇ ਪਾਤਸ਼ਾਹ ਕਹਿੰਦੇ ਸਤਿਗੁਰ ਪ੍ਰਸਾਦ। ਪ੍ਰਸਾਦ ਦਾ ਭਾਵ ਹੁੰਦਾ ਕਿਰਪਾ। ਮੇਰੇ ਪਾਤਸ਼ਾਹ ਕਹਿੰਦੇ ਭਾਈ ਉਹ ਅਕਾਲ ਪੁਰਖ ਦੀ ਪ੍ਰਾਪਤੀ ਸਤਿਗੁਰੂ ਦੀ ਕਿਰਪਾ ਦੇ ਦੁਆਰਾ ਹੁੰਦੀ ਹੈ ਜੀ।
ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਰੇ ਭਾਈ।
ਹਾਂ, ਪਾਤਸ਼ਾਹ ਕਹਿੰਦੇ ਜਿਨ ਕੀਆ ਤਿਨ ਦੇਖਿਆ, ਕਿਆ ਕਹੀਏ ਰੇ ਭਾਈ। ਜਿਨ ਭਾਵ ਜਿਸ ਪਰਮਾਤਮਾ ਨੇ, ਕੀਆ ਦਾ ਭਾਵ ਹੈ ਬਣਾਇਆ। ਪਾਤਸ਼ਾਹ ਕਹਿੰਦੇ ਹੇ ਭਾਈ, ਜਿਸ ਪਰਮਾਤਮਾ ਨੇ ਇਹ ਜਗਤ ਬਣਾਇਆ ਹੈ, ਇਹ ਸੰਸਾਰ ਸਾਜਿਆ ਹੈ, ਇਹ ਸ੍ਰਿਸ਼ਟੀ ਸਭ ਬਣਾਈ ਹੈ, ਇੱਥੇ ਸਭ ਕੁਝ ਜੋ ਵੀ ਅਸੀਂ ਸਾਡੀ ਨਿਗਾਹ ਦੇ ਵਿੱਚ ਆਉਂਦਾ ਦੇਖ ਰਹੇ ਹਾਂ, ਇਹ ਉਹ ਪਰਮਾਤਮਾ ਦੀ ਰਚਨਾ ਹੈ, ਉਹਦਾ ਬਣਾਇਆ ਹੋਇਆ ਹੈ। ਜਿਸ ਪਰਮਾਤਮਾ ਨੇ ਏਦਾਂ ਇਹ ਜਗਤ ਬਣਾਇਆ ਹੈ, ਉਸਨੇ ਹੀ ਸਦਾ ਇਹਦੀ ਸੰਭਾਲ ਕੀਤੀ ਹੈ। ਜਿਨ ਕੀਆ ਤਿਨ ਦੇਖਿਆ, ਉਹਨੇ ਇਹਦੀ ਦੇਖ ਰੇਖ ਕਰੀ ਹੈ, ਇਹਦੀ ਸਾਰੀ ਸੰਭਾਲ ਕਰੀ ਹੈ। ਕਿਆ ਕਹੀਏ ਰੇ ਭਾਈ, ਤਾਂ ਫਿਰ ਪਾਤਸ਼ਾਹ ਕਹਿੰਦੇ ਇਹ ਕਹਿਆ ਨਹੀਂ ਜਾ ਸਕਦਾ ਕਿ ਉਹ ਕਿਵੇਂ ਸੰਭਾਲ ਕਰਦਾ, ਉਹ ਤਾਂ ਉਹੀ ਜਾਣਦਾ ਵੀ ਇਹ ਸਾਰੀ ਸ੍ਰਿਸ਼ਟੀ ਸਾਹਮਣੀ ਸਭ ਚੁਰਾਸੀ ਲੱਖ ਜੂਨਾਂ ਦੇ ਜੀਵਾਂ ਨੂੰ ਰਿਜ਼ਕ ਦੇਣਾ, ਇਹ ਤਾਂ ਉਹੀ ਜਾਣਦਾ ਮੈਂ ਇਹਦੀ ਸੰਭਾਲ ਕਿੱਦਾਂ ਕਰ ਰਿਹਾ। ਸੋ ਦਰ ਕੀਹਾ ਸੋ ਘਰ ਕੀਹਾ, ਜਿਤ ਵਹਿ ਸਰਬ ਸਮਾਲੇ। ਉਹ ਤੇਰਾ ਕਹਿਆ ਜਾ ਦਰ ਹੈ, ਉਹ ਕਹਿਆ ਜਾ ਘਰ ਹੈ, ਜਿੱਥੇ ਬਹਿ ਕੇ ਤੂੰ ਸਾਰੀ ਸ੍ਰਿਸ਼ਟੀ ਦੀ ਸੰਭਾਲ ਕਰਦਾ। ਤਾਂ ਪਾਤਸ਼ਾਹ ਇੱਥੇ ਵੀ ਕਹਿੰਦੇ ਆ, ਜਿਨ ਕੀਆ, ਜਿਹਨੇ ਇਹ ਸ੍ਰਿਸ਼ਟੀ ਨੂੰ ਸਾਜਿਆ, ਜਿਹਨੇ ਇਹ ਜਗਤ ਬਣਾਇਆ, ਤਿਨ ਦੇਖਿਆ, ਉਹੀ ਇਹਦੀ ਸੰਭਾਲ ਕਰ ਰਹੀ ਹੈ। ਕਿਆ ਕਹੀਏ ਰੇ ਭਾਈ, ਪਰ ਇਹ ਨਹੀਂ ਦੱਸਿਆ ਜਾ ਸਕਦਾ ਉਹ ਕਿੱਦਾਂ ਸੰਭਾਲ ਕਰਦਾ ਹੈ, ਉਹ ਤਾਂ ਉਹ ਆਪਣੇ ਆਪ ਹੀ ਜਾਣਦਾ ਹੈ ਜੀ।
ਆਪੇ ਜਾਣੈ ਕਰੇ ਆਪ, ਜਿਨ ਬਾੜੀ ਹੈ ਲਾਈ।